ਬਾਪੂ, ਮੈਂ ਚੱਲਿਆ ਏਜੰਟ ਕੋਲੇ ਫਾਈਲ ਦਾ ਪਤਾ ਕਰਨ।
ਉਹ ਰੁਕ ਜਾ ਪੁੱਤ, ਰੋਟੀ ਤਾਂ ਖਾ ਜਾ।
ਉਹ ਮੈਂ ਲੇਟ ਹੋ ਜਾਣਾ ਵਾ, ਬੱਸ ਲੰਘ ਜਾਣੀ ਆ।
ਉਹ 2 ਮਿੰਟ ਇੱਥੇ ਬੈਠ, ਮੈਂ ਰੋਟੀ ਲੈ ਕੇ ਆਉਣਾ ਤੇਰੇ ਉੱਤੇ।
ਬਾਪੂ ਯਾਰ, ਤੂੰ ਵੀ ਧੱਕਾ ਹੀ ਕਰ ਜਾਣਾ ਹੁੰਦਾ ਕਈ ਵਾਰੀ।
ਲੈ, ਧੱਕਾ ਕਾਹਦਾ? ਉੱਥੇ ਏਜੰਟ ਕੋਲੇ ਕੀ ਪਤਾ ਕਿੰਨਾ ਟਾਈਮ ਲੱਗਣਾ। ਫੜ, ਰੋਟੀ ਖਾ ਕੇ ਜਾ। ਆਪਣੀ ਮਾਂ ਦੇ ਹੱਥੋਂ ਵੀ ਖਾਂਦਾ ਹੀ ਸੀ, ਅੱਜ ਆਪਣੇ ਪਿਓ ਦੇ ਹੱਥੋਂ ਖਾ ਲਾ। ਲੈ, ਕਿਵੇਂ ਬਣੀ ਹੈ ਸਬਜ਼ੀ?
ਸਬਜ਼ੀ ਦਾ ਸਵਾਦ ਆ। ਬਾਪੂ, ਤੂੰ ਉਦਾਸ ਕਿਉਂ ਹੋ ਜਾਂਦਾ? ਲੈ ਫੜਾ, ਮੈਂ ਖਾ ਲੈਣਾ ਛੇਤੀ ਛੇਤੀ। ਬਾਪੂ, ਫਾਈਲ ਲੱਗ ਗਈ ਆ, ਥੋੜੇ ਬਹੁਤੇ ਪੈਸਿਆਂ ਦੀ ਲੋੜ ਪੈਣੀ ਆ, ਤੂੰ ਕਿਤੋਂ ਹੱਲ ਕਰ ਲਈ।
ਲੈ, ਪੈਸਿਆਂ ਦੀ ਕੀ ਗੱਲ ਆ ਪੁੱਤ, ਤੇਰੇ ਨਾਲੋਂ ਪੈਸੇ ਵੱਧ ਕੇ ਥੋੜੀ ਆ। ਜਿੰਨਾ ਟਾਈਮ ਤੇਰਾ ਪਿਓ ਜਿਉਂਦਾ ਨਾ, ਤੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ। ਮੈਂ ਕਰਦਾ ਕੋਈ ਪੈਸਿਆਂ ਦਾ ਹੱਲ।
ਬਾਪੂ, ਤੇਰੇ ਹੁੰਦਿਆਂ ਮੈਂ ਕਦੇ ਟੈਨਸ਼ਨ ਲਈ ਹੋਈ ਨਹੀਂ, ਤੇ ਮੈਨੂੰ ਇਹ ਵੀ ਪਤਾ ਨਾ ਤੂੰ ਕਦੇ ਮੈਨੂੰ ਟੈਨਸ਼ਨ ਆਉਣ ਦੇਣੀ ਆ। ਸੱਚੀ ਪੁੱਛੋ, ਤੂੰ ਬੜਾ ਘੈਂਟ ਬੰਦਾ।
ਹੋ ਚੱਲ ਹੁਣ ਬਾਹਲੀਆਂ ਮਸਕਰੀਆਂ ਨਾ ਕਰ, ਫੇਰ ਕਹੇਂਗਾ ਬਾਪੂ ਨੇ ਲੇਟ ਕਰਾਤਾ। ਚੱਲ ਜਾ ਹੁਣ।
ਆ ਫੜ, ਹੁਣ ਮੇਰੀ ਬੱਸ ਲੰਘ ਜਾਣੀ ਆ, ਮੈਨੂੰ ਜਾਣ ਦੇ।
ਚੱਲ ਧਿਆਨ ਨਾਲ ਜਾਈਂ।
ਚੰਗਾ ਚੰਗਾ ਬਾਪੂ।
ਉਹ ਕਿਵੇਂ ਮੇਜਰਾ, ਉਹ ਮੁੱਕੇ ਨਹੀਂ ਕੰਮ ਕਾਰ ਤੇਰੇ ਹਜੇ?
ਉਹ ਕੰਮਾਂ ਕਾਰਾਂ ਦਾ ਤਾਂ ਬਈ ਤੈਨੂੰ ਪਤਾ ਹੀ ਆ, ਇੱਕ ਕੰਮ ਨਿਬੇੜ ਕੇ ਹਟਦਾ ਤੇ ਦੂਜਾ ਤਿਆਰ ਹੋ ਜਾਂਦਾ। ਨਾਲੇ ਜਿਉਂਦੀ ਜਾਨ ਨੂੰ ਤਾਂ ਕੰਮ ਮੁੱਕਦੇ ਹੀ ਨਹੀਂ।
ਬਈ ਇਹ ਤਾਂ ਗੱਲ ਤੇਰੀ ਮੰਨਣੀ ਪੈਣੀ ਆ, ਕੰਮ ਕਾਰ ਤਾਂ ਸਾਰੀ ਜ਼ਿੰਦਗੀ ਨਹੀਂ ਮੁੱਕਦੇ।
ਹੋਰ ਕੀ ਬਈ, ਪਹਿਲਾਂ ਜਦੋਂ ਵਰਨ ਦੀ ਮਾਂ ਜਿਉਂਦੀ ਸੀ ਨਾ, ਉਹ ਸਾਰੀਆਂ ਜ਼ਿੰਮੇਵਾਰੀਆਂ ਸਾਂਭ ਲੈਂਦੀ ਸੀ। ਜਦੋਂ ਦੀ ਉਹ ਦੁਨੀਆ ਤੋਂ ਗਈ ਆ, ਹੁਣ ਸਾਰੀਆਂ ਜ਼ਿੰਮੇਵਾਰੀਆਂ ਨਾ ਮੇਰੇ ਸਿਰ ਪੈ ਗਈਆਂ। ਇਹ ਜ਼ਿੰਮੇਵਾਰੀਆਂ ਤਾਂ ਹੁਣ ਖਤਮ ਵਰਨ ਦੇ ਵਿਆਹ ਤੋਂ ਬਾਅਦ ਹੀ ਹੋਣਗੀਆਂ। ਚੱਲ ਆ ਜਾ, ਬਾਕੀ ਦੀਆਂ ਗੱਲਾਂ ਬਹਿ ਕੇ ਕਰਦੇ ਆਂ।
ਹੋਰ ਸੁਣਾ ਮੇਜਰਾ, ਮੁੰਡਾ ਨਹੀਂ ਦੀਂਹਦਾ ਤੇਰਾ, ਗਿਆ ਕਿਤੇ ਉਹ? ਤੇ ਨਾਲੇ ਬਾਈ ਤੈਨੂੰ ਗੱਲ ਪੁੱਛਣੀ ਸੀ, ਨਾ ਤੂੰ ਸੱਥ ਚ ਆਉਣਾ ਨਾ ਘਰ ਹੀ ਆਉਣਾ, ਸਭ ਠੀਕ ਤਾਂ ਹੈ? ਕਿਸੇ ਗੱਲ ਦੀ ਟੈਨਸ਼ਨ ਤਾਂ ਨਹੀਂ?
ਬਈ ਤੇਰੇ ਕੋਲੇ ਕਾਹਦਾ ਓਹਲਾ? ਮੇਰਾ ਮੁੰਡਾ ਕਹਿੰਦਾ, ਡੈਡੀ ਮੈਂ ਬਾਹਰ ਜਾਣਾ, ਇਸੇ ਚੱਕਰ 'ਚ ਉਹ ਏਜੰਟ ਕੋਲੇ ਗਿਆ ਵਾ। ਬਸ ਇਸੇ ਗੱਲ ਦੀ ਮੈਨੂੰ ਟੈਨਸ਼ਨ ਰਹਿੰਦੀ ਹੈ।
ਲੈ ਦੱਸ ਬਾਈ, ਇਹਦੇ ਵਿੱਚ ਟੈਨਸ਼ਨ ਵਾਲੀ ਕਿਹੜੀ ਗੱਲ ਆ? ਸਗੋਂ ਵਧੀਆ, ਮੁੰਡਾ ਬਾਹਰ ਜਾਊਗਾ, ਨਾਲੇ ਉਹਦੀ ਤਮੰਨਾ ਪੂਰੀ ਹੋ ਜੂ। ਜੇ ਪੈਸੇ ਧੇਲੇ ਵੱਲੋਂ ਘਾਟ ਆ ਤਾਂ ਦੱਸ, ਆਪਾਂ ਕਰ ਲਾਂਗੇ ਹੱਲ।
ਬਾਈ, ਮੁੰਡੇ ਦੀ ਤਮੰਨਾ ਕਰਕੇ ਮੈਂ ਚੁੱਪ ਬੈਠਾ। ਪੈਸੇ ਧੇਲੇ ਦਾ ਤਾਂ ਮੈਂ ਮਿੰਨਤ ਤਰਲਾ ਕਰਕੇ ਕਿਸੇ ਤੋਂ ਫੜ ਲਏ ਸੀ। ਸੱਚ ਦੱਸਾਂ ਤਾਂ ਮੇਰਾ ਮੁੰਡੇ ਨੂੰ ਬਾਹਰ ਭੇਜਣ ਨੂੰ ਦਿਲ ਨਹੀਂ ਕਰਦਾ।
ਬਾਈ, ਬੱਚਿਆਂ ਦੀ ਖੁਸ਼ੀ ਲਈ ਨਾ ਕੌੜਾ ਅੱਕ ਚੱਬਣਾ ਹੀ ਪੈਂਦਾ।
ਇਸੇ ਕਰਕੇ ਤਾਂ ਬਾਈ ਮੈਂ ਅੰਦਰੋਂ ਅੰਦਰ ਹੀ ਧੁਖਦਾ ਰਹਿਣਾ ਵਾਂ। ਤੈਨੂੰ ਤਾਂ ਪਤਾ ਹੀ ਆ, ਵਰਨ ਮੇਰਾ ਕੱਲਾ ਕੱਲਾ ਸਹਾਰਾ ਵਾ, ਉਹਦੇ ਤੋਂ ਬਿਨਾ ਮੇਰਾ ਹੋਰ ਕੋਈ ਨਹੀਂ ਇੱਥੇ।
ਉਹਦੀ ਮਾਂ ਦੇ ਜਾਣ ਤੋਂ ਬਾਅਦ ਮੈਂ ਬੜੇ ਉਹਨੂੰ ਚਾਵਾਂ ਨਾਲ ਪਾਲਿਆ। ਮੈਂ ਆਪ ਭੁੱਖਾ ਰਹਿ ਲੈਂਦਾ ਸੀ, ਪਰ ਉਹਨੂੰ ਕਦੇ ਭੁੱਖਾ ਨਹੀਂ ਸੌਣ ਦਿੱਤਾ। ਮੈਂ ਉਹਦਾ ਢਿੱਡ ਭਰਿਆ, ਉਹਨੂੰ ਕਦੇ ਵੀ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਬਸ ਮੈਂ ਤਾਂ ਇਹੀ ਗੱਲ ਸੋਚ-ਸੋਚ ਕੇ ਅੰਦਰੋਂ ਦੁਖੀ ਹੁੰਦਾ ਰਹਿਣਾ ਵੀ ਜੇ ਮੇਰਾ ਸਹਾਰਾ ਮੈਨੂੰ ਛੱਡ ਕੇ ਚਲਾ ਗਿਆ ਤਾਂ ਮੈਂ ਕਿਹਦੇ ਸਹਾਰੇ ਰਹੂੰਗਾ। ਇਹੀ ਦੁੱਖ ਮੈਨੂੰ ਅੰਦਰੋਂ ਅੰਦਰ ਹੀ ਖਾਂਦਾ ਰਹਿੰਦਾ। ਬਸ ਬਾਈ, ਇੱਕ ਰੋ ਹੀ ਨਹੀਂ ਸਕਦਾ ਮੈਂ, ਕਿਉਂਕਿ ਪਿਓ ਕਦੇ ਰੋਂਦੇ ਨਹੀਂ ਹੁੰਦੇ।
ਪਰ ਬਈ ਜਵਾਕਾਂ ਦੇ ਸੁਪਨਿਆਂ ਲਈ ਉਹਨਾਂ ਦੀ ਹਾਂ 'ਚ ਹਾਂ ਮਿਲਾਉਣੀ ਪੈਂਦੀ।
ਬਾਈ, ਮੇਰਾ ਪੁੱਤ ਮੇਰਾ ਜਹਾਨ ਆ। ਜੇ ਉਹੀ ਮੈਥੋਂ ਦੂਰ ਹੋ ਗਿਆ, ਮੇਰੀ ਤਾਂ ਇਕੱਲੇ ਦੀ ਦੁਨੀਆ ਉੱਜੜਜੁਗੀ। ਨਾਲੇ ਮੈਂ ਥਾਪੀ ਮਾਰ ਕੇ ਕਿਹਨੂੰ ਆਖਿਆ ਕਰੂੰਗਾ ਵੀ ਕੋਈ ਨਾ ਪੁੱਤ, ਤੇਰਾ ਪਿਓ ਹਜੇ ਜਿਉਂਦਾ ਵਾ, ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ। ਕਿਵੇਂ ਹੱਲਾਸ਼ੇਰੀ ਦਿਆ ਕਰੂੰਗਾ?
ਚੱਲ ਕੋਈ ਨਾ ਬਾਈ, ਹੌਸਲਾ ਰੱਖ।
ਆ ਗਿਆ ਪੁੱਤ ਤੂੰ?
ਹਾਂ ਬਾਪੂ, ਆ ਗਿਆ।
ਆ ਲੈ ਪੈਸੇ, ਆ ਮੈਂ ਆੜ੍ਹਤੀ ਤੋਂ ਲੈ ਆਇਆ ਸੀਗਾ। ਜੇ ਹੋਰ ਵੀ ਪੈਸੇ ਚਾਹੀਦੇ ਹੋਏ ਨਾ, ਤੂੰ ਮੈਨੂੰ ਦੱਸ ਦੀਂ। ਤੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ, ਮੈਂ ਆਪੇ ਕਰ ਲਊਂ ਸਾਰੀ ਸੈਟਿੰਗ।
ਨਹੀਂ ਬਾਪੂ, ਆ ਪੈਸੇ ਨਾ ਤੂੰ ਆੜ੍ਹਤੀਏ ਨੂੰ ਹੀ ਮੋੜ ਆਈਂ। ਹੁਣ ਮੈਨੂੰ ਆ ਪੈਸੇ ਨਹੀਂ ਚਾਹੀਦੇ। ਮੈਂ ਸੋਚ ਲਿਆ ਬਾਪੂ, ਮੈਂ ਹੁਣ ਬਾਹਰ ਨਹੀਂ ਜਾਣਾ।
ਕਿਉਂ ਪੁੱਤ? ਜੇ ਤੂੰ ਬਾਹਰ ਨਾ ਗਿਆ ਤਾਂ ਫਿਰ ਤੇਰੇ ਸੁਪਨੇ ਕਿਵੇਂ ਪੂਰੇ ਹੋਣਗੇ?
ਬਾਪੂ, ਤੇਰੇ ਸੁਪਨੇ ਮਾਰ ਕੇ ਮੈਂ ਆਪਦੇ ਸੁਪਨੇ ਕਿਵੇਂ ਪੂਰੇ ਕਰ ਲੂੰ?
ਕੀ ਮਤਲਬ ਪੁੱਤ?
ਮਤਲਬ ਇਹ ਬਾਪੂ, ਮੈਂ ਏਜੰਟ ਨੂੰ ਜਵਾਬ ਦੇਤਾ। ਮੈਂ ਕਿਹਾ ਮੈਂ ਬਾਹਰ ਨਹੀਂ ਜਾਣਾ। ਬੇਬੇ ਦੇ ਜਾਣ ਤੋਂ ਬਾਅਦ ਤੂੰ ਮੈਨੂੰ ਕਿੰਨੇ ਚਾਵਾਂ ਲਾਡਾਂ ਨਾਲ ਪਾਲਿਆ। ਆਪ ਤੂੰ 2-2 ਸਾਲ ਇੱਕੋ ਕੁਰਤੇ ਪਜਾਮੇ ਨਾਲ ਕੱਢਿਆ ਤੇ ਮੈਨੂੰ ਨਵੇਂ-ਨਵੇਂ ਲੀੜੇ ਲੈ ਕੇ ਦਿੱਤੇ। ਇੰਨਾ ਪੜ੍ਹਾਇਆ ਲਿਖਾਇਆ, ਮੈਨੂੰ ਇਸ ਕਾਬਲ ਕੀਤਾ ਤੇ ਅੱਜ ਜਦੋਂ ਮੇਰੀ ਵਾਰੀ ਆਈ ਤੈਨੂੰ ਸੁੱਖ ਦੇਣ ਦੀ, ਤੇ ਮੈਂ ਮੂੰਹ ਚੱਕ ਕੇ ਬਾਹਰ ਤੁਰ ਚੱਲਿਆ ਸੀ। ਬਾਪੂ, ਜੇ ਮੈਂ ਹੀ ਬਾਹਰ ਚਲਾ ਗਿਆ, ਤੂੰ ਤਾਂ ਇੱਥੇ ਇਕੱਲਾ ਰਹਿ ਜਾਏਂਗਾ। ਮੈਂ ਤੈਨੂੰ ਇਕੱਲੇ ਨੂੰ ਰੁਲਦਾ ਥੋੜ੍ਹੀ ਛੱਡ ਕੇ ਜਾਊਂਗਾ। ਨਾਲੇ ਮੈਂ ਸਾਰੀਆਂ ਗੱਲਾਂ ਸੁਣ ਲਈਆਂ ਸੀ ਦੁਪਹਿਰੇ, ਜਦੋਂ ਤਾਰੀ ਚਾਚੇ ਕੋਲ ਤੂੰ ਭੁੱਬਾਂ ਮਾਰ ਕੇ ਰੋ ਰਿਹਾ ਸੀ ਤੇ ਨਾਲੇ ਇਹ ਦੱਸ ਰਿਹਾ ਸੀ ਕਿ ਤੂੰ ਮੇਰੀ ਖੁਸ਼ੀ ਲਈ ਲੋਕਾਂ ਦੇ ਮਿੰਨਤਾਂ ਤਰਲੇ ਕਰਕੇ ਆ ਪੈਸੇ ਇਕੱਠੇ ਕੀਤੇ ਆ। ਬਾਪੂ, ਮੈਂ ਸੋਚ ਲਿਆ ਮੈਂ ਇੱਥੇ ਰਹਿ ਕੇ ਕੰਮ ਕਰੂੰਗਾ। ਕੋਈ ਨਹੀਂ, ਜੇ ਇੱਥੇ ਚਾਰ ਪੈਸੇ ਘੱਟ ਬਣਨਗੇ, ਫਿਰ ਕੀ ਹੋ ਜਾਊਗਾ? ਆਪਣੀ ਰੋਟੀ ਜੋਗੇ ਤਾਂ ਮੈਂ ਪੈਸੇ ਕਮਾ ਹੀ ਲਊਂਗਾ। ਮੈਨੂੰ ਮਾਫ ਕਰ ਦੇ ਬਾਪੂ।
ਪੁੱਤ, ਸੱਚ ਪੁੱਛੇ ਤਾਂ ਮੇਰਾ ਦਿਲ ਨਹੀਂ ਸੀ ਕਰਦਾ ਤੈਨੂੰ ਆਪਣੇ ਤੋਂ ਦੂਰ ਕਰਨ ਨੂੰ। ਤੂੰ ਤਾਂ ਜੇ ਇੱਧਰ ਰੋਟੀ ਨਾ ਖਾਵੇਂ ਤਾਂ ਮੇਰਾ ਦਿਲ ਘਟਦਾ ਰਹਿੰਦਾ। ਜੇ ਤੂੰ ਬਾਹਰ ਚਲਾ ਜਾਂਦਾ, ਮੈਨੂੰ ਤਾਂ ਹਰ ਵੇਲੇ ਟੈਨਸ਼ਨ ਹੀ ਲੱਗੀ ਰਹਿਣੀ ਸੀ, ਮੇਰੇ ਪੁੱਤ ਨੇ ਰੋਟੀ ਖਾਧੀ ਆ ਕਿ ਨਹੀਂ, ਉਹ ਠੀਕ ਤਾਂ ਹੈ।
ਬਾਪੂ, ਹੁਣ ਤੂੰ ਟੈਨਸ਼ਨ ਨਾ ਲੈ। ਹੁਣ ਤਾਂ ਮੈਂ ਉਹਨਾਂ ਚਿਰ ਤੇਰੇ ਹੱਥ ਦੀਆਂ ਹੀ ਖਾਣੀਆਂ ਜਿੰਨਾ ਚਿਰ ਤੇਰੀ ਨੋਹ ਨਹੀਂ ਆ ਜਾਂਦੀ। ਹੁਣ ਤਾਂ ਸਲਾਹ।
ਜਿਉਂਦਾ ਰਹਿ ਪੁੱਤ।